ਸ਼ਹੀਦੀ ਸਾਕਾ। ਉਹ ਦਿਨ ਕਹਿਰਾਂ ਦਾ ਗਰਮ ਸੀ, ਹਕੂਮਤ ਬੇਸ਼ਰਮ ਸੀ। ਲੰਮੇਰੀ ਬਹਿਸ ਬਾਅਦ ਜਦ ਕਾਜ਼ੀਆਂ ਨੇ ਫਤਵਾ ਸੁਣਾਇਆ, ਧੌਲਾ ਬਲਦ ਹੁਣ ਡਗਮਗਾਇਆ। ਠੀਕ ਹੈ ਕਿ ਪੁਰਸ਼ ਇਹ ਰੱਬੀ ਦਰਗਾਹ ਦਾ ਮੁਸਾਫਰ ਹੈ, ਪਰ ਸ਼ਾਹੀ ਮਜ਼ਹਬ ਲਈ ਤਾਂ ਵੱਡਾ ਕਾਫਰ ਹੈ। ਇਹ ਆਪਣੇ ਧਰਮ ਤੇ ਜੇ ਸੱਚੀਓਂ ਕਾਇਮ ਹੈ, ਤਾਂ ਇਸ ਸਿਰਮੌਰ ਲਈ ਸਜ਼ਾ ਵੀ ਅਹਿਮ ਹੈ। ਇਸ ਨੂੰ ਉਬਲਦੀ ਦੇਗ 'ਚ ਬਿਠਾਓ, ਫਿਰ ਤੱਤੀ ਤਵੀ ਤੇ ਤਪਾਓ, ਭੁੱਜਦੀ ਰੇਤ ਇਹਦੇ ਸਿਰ 'ਚ ਪਾਓ। ਇਸ ਕਾਰਜ ਲਈ ਸ਼ਹਿਰ ਦਾ ਇੱਕ ਧਨੰਤਰੀ ਚੁੱਲ੍ਹ ਝੋਕ ਸਦਵਾਇਆ। ਹੁਕਮ ਦਨਦਨਾਇਆ, ਅੱਗ ਬੁੱਝਣੀ ਨਹੀਂ ਚਾਹੀਦੀ, ਬੋਲ ਕਿੰਨੀ ਲੱਕੜ ਹੈ ਚਾਹੀਦੀ? ਚੁੱਲ੍ਹ ਝੋਕ ਦਾ ਭਾਵੇਂ ਮਾੜਾ ਕਿਰਦਾਰ ਸੀ, ਜਲਾਦਾਂ ਦਾ ਸਿਰਦਾਰ ਸੀ। ਉਸ ਨੇ ਸੱਜਾ ਹੱਥ ਉਠਾਇਆ, ਧਵਾਂਖਿਆ ਪੰਜਾ ਫੈਲਾਇਆ, ਕੁਹਾੜੇਦਾਰਾਂ ਕੁਹਾੜਾ ਚਲਾਇਆ, ਪੂਰੇ 5 ਮਣ ਲੱਕੜਾਂ ਨੂੰ ਪਾੜ ਮੁਕਾਇਆ। ਨਿਸਰੀ ਸਿੱਖੀ ਦੇ ਪਾਤਸ਼ਾਹ ਕਾਲੀ ਤਵੀ ਤੇ ਆਸਣ ਲਾਇਆ। ਮਾਹਰ ਚੁੱਲ੍ਹ ਝੋਕ ਨੇ ਲੱਕੜ ਤੇ ਲੱਕੜ ਟਿਕਾਈ, ਅੱਗ ਮਘਾਈ, ਤਵੀ ਤਿਲਮਿਲਾਈ। ਉਸ ਪਾਟੀਆਂ ਨਜ਼ਰਾਂ ਨਾਲ ਪਾਤਸ਼ਾਹ ਨੂੰ ਤੱਕਿਆ। ਪਾਤਸ਼ਾਹ ਵੇਖ ਕੇ ਮੁਸਕਰਾਇਆ। ਚੁੱਲ੍ਹ ਝੋਕ ਨੂੰ ਆਪਣੀ ਕਲਾ ਤੇ ਹਰਖ ਆਇਆ। ਉਸ ਪੂਰੀ ਵਿਉਂਤ ਨਾਲ ਲੱਕੜ 'ਚ ਲੱਕੜ ਹੋਰ ਫਸਾਈ, ਪੂਰੇ ਤਾਣ ਨਾਲ ਅੱਗ ਮਚਾਈ। ਸੜਦੇ ਮਾਸ ਦੀ ਬੂ ਜਾ ਆਈ ਤਾਂ ਚੁੱਲ੍ਹ ਝੋਕ ਨੇ ਫਿਰ ਨਜ਼ਰ ਉਠਾਈ। ਪਾਤਸ਼ਾਹ ਤਾਂ ਉਂਝ ਹੀ ਮੁਸਕਰਾ ਰਿਹਾ ਸੀ। ਤੇਰਾ ਭਾਣਾ ਮੀਠਾ ਲਾਗੇ ਸ਼ਬਦ ਗੁਣਗੁਣਾ ਰਿਹਾ ਸੀ। ਜਿਹਦੇ ਹੇਠ ਤੱਤੀ ਤਵੀ ਸੀ, ਸਿਰ 'ਚ ਭੁੱਜਦੀ ਰੇਤ ਸੀ, ਪਰ ਚਿਹਰੇ ਤੇ ਕਹਿਰਾਂ ਦਾ ਤੇਜ ਸੀ। ਹਰਫਲਿਆ ਚੁੱਲ੍ਹ ਝੋਕ, ਲੱਕੜ ਤੇ ਲੱਕੜ ਪਾਈ ਜਾ ਰਿਹਾ ਸੀ। ਇੱਧਰ ਤਵੀ ਤੇ ਬੈਠਾ ਪਾਤਸ਼ਾਹ ਮੁਸਕਰਾ ਰਿਹਾ ਸੀ। ਤਵੀ ਤੇ ਬੈਠਾ ਪਾਤਸ਼ਾਹ ਮੁਸਕਰਾ ਰਿਹਾ ਸੀ। ਆਪਣੀ ਹਾਰ ਦਾ ਦ੍ਰਿਸ਼ ਦੇਖ ਅਹਿਲਕਾਰਾਂ ਨੂੰ ਗੁੱਸਾ ਆਇਆ। ਹੁਕਮ ਫਿਰ ਦਣਦਣਾਇਆ, ਲੱਕੜੀਆਂ ਹੋਰ ਮੰਗਾਓ, ਇਸ ਨੂੰ ਤਵੀ ਤੋਂ ਉਠਾ ਉਬਲਦੀ ਦੇਗ 'ਚ ਪਾਓ। ਹੁਕਮ ਦੀ ਤਾਮੀਲ ਹੋਈ, ਪਾਤਸ਼ਾਹ ਦੀ ਥਾਂ ਤਬਦੀਲ ਹੋਈ। ਦੇਗ 'ਚ ਪੰਜ ਮਸ਼ਕਾਂ ਪਾਣੀ ਪਾਇਆ, ਪਾਤਸ਼ਾਹ ਨੂੰ ਗਲ ਗਲ ਪਾਣੀ 'ਚ ਬਿਠਾਇਆ। ਚੁੱਲ੍ਹ ਝੋਕ ਨੇ ਅੱਗ ਨੂੰ ਫੇਰ ਮਘਾਇਆ। ਜਿਉਂ-ਜਿਉਂ ਉਹ ਅੱਗੇ ਅੱਗ ਡਾਹੁੰਦਾ ਰਿਹਾ, ਤਿਵੇਂ ਤਿਵੇਂ ਪਾਤਸ਼ਾਹ ਮੁਸਕਰਾਉਂਦਾ ਰਿਹਾ। ਅੰਤ ਸੂਰਜ ਡਰ ਕੇ ਲਹਿੰਦੇ 'ਚ ਡੁੱਬ ਗਿਆ। ਉਬਲਦੀ ਦੇਗ 'ਚ ਪਾਣੀ ਸੜ ਸੜ ਸੁੱਕ ਗਿਆ, ਮੁੱਕ ਗਿਆ। ਚੁੱਲ੍ਹ ਝੋਕ ਅੱਗ ਡਾਹੁੰਦਾ ਹੰਭ ਗਿਆ, ਉਹਦਾ ਕਾਲਜਾ ਅੰਦਰੋਂ ਕੰਬ ਗਿਆ। ਉਹ ਚੁੱਲ੍ਹ ਝੋਕ ਜਿਸ ਦੀ ਅੱਗ ਨੇ ਕਈ ਬੁੱਢੇ ਬੱਕਰਿਆਂ ਨੂੰ ਗਾਲ ਦਿੱਤਾ ਸੀ, ਭਾਵੇਂ ਉਸ ਦੀ ਅੱਗ ਨੇ ਅੱਜ ਵੀ ਕਰ ਕਮਾਲ ਦਿੱਤਾ ਸੀ। ਗੁਰੂ ਦੀ ਦੇਹੀ ਸੜ ਗਈ ਸੀ, ਪਰ ਚੁੱਲ੍ਹ ਝੋਕ ਦੀ ਅੱਗ ਅੱਜ ਹਰ ਗਈ ਸੀ। ਉਹ ਆਪਣੀ ਹੇਠੀ ਤੋਂ ਸ਼ਰਮਾ ਲਾਹੌਰ ਦੇ ਵੀਰਾਨਿਆਂ ਨੂੰ ਨਿਕਲ ਗਿਆ। ਉਹਦਾ ਪੱਥਰ ਦਿਲ ਪਾਰੇ ਵਤ ਪਿਘਲ ਗਿਆ। ਅੱਗ ਝੋਕਣ ਦਾ ਧੰਦਾ ਉਸ ਸਦਾ ਲਈ ਛੱਡ ਦਿੱਤਾ। ਸ਼ਾਹੀ ਫੁਰਮਾਨ ਨੇ ਉਸ ਨੂੰ ਲਾਹੌਰੋਂ ਕੱਢ ਦਿੱਤਾ। ਸੁਣਿਆ ਹੈ, ਗੌਰ ਕਰਿਓ ਜੀ, ਸੁਣਿਆ ਹੈ ਉਹ ਹੁਣ ਜੇਠ ਮਹੀਨੇ ਲਾਹੌਰ ਆਉਂਦਾ ਹੈ, ਪਰ ਹੁਣ ਉਹ ਅੱਗ ਨਹੀਂ ਡਾਹੁੰਦਾ, ਪਾਣੀ ਦੀ ਛਬੀਲ ਲਾਉਂਦਾ ਹੈ। ਪਰ ਉਹ ਹੁਣ ਅੱਗ ਨਹੀਂ ਡਾਹੁੰਦਾ, ਪਾਣੀ ਦੀ ਛਬੀਲ ਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।